ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalaq। ਇਸ ਚੈਨਲ ਤੇ ਮਾਰਚ ਦੇ ਮਹੀਨੇ ਵਿੱਚ ਆਪਾਂ ਸਾਰਿਆਂ ਨੇ ਸੀਹਾ ਦੌਦ ਵਿਖੇ ਇੱਕ ਬੱਚੇ ਦੇ ਕਥਿਤ ਤੌਰ ਤੇ ਅਗਵਾ ਹੋਣ ਜਾਣ ਦੀ ਘਟਨਾ ਸੁਣੀ ਸੀ, ਵੇਖੀ ਸੀ। ਉਸ ਤੋਂ ਬਾਅਦ ਇੱਕ ਨੌਜਵਾਨ ਦਾ ਪਿੰਡ ਦੇ ਕੈਨੇਡਾ ਤੋਂ ਆਇਆ ਹੈ, ਇਸ ਘਟਨਾ ਦੇ ਵਿੱਚ ਇਨਵੋਲਵ ਹੋਣ ਕਰਕੇ, ਕਥਿਤ ਤੌਰ ਤੇ ਇਨਵੋਲਵ ਹੋਣ ਦਾ ਦੋਸ਼ ਲਾ ਕੇ ਉਹਦਾ ਇਨਕਾਊਂਟਰ ਸੀ ਜਿਹੜਾ ਉਹ ਪੁਲਿਸ ਵੱਲੋਂ ਕਰ ਦਿੱਤਾ ਗਿਆ ਸੀ, ਜਿਸ ਵੱਲੋਂ ਫਿਰੌਤੀ ਮੰਗਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਪਰੰਤੂ ਫਿਰੌਤੀ ਕਿਸ ਤਰ੍ਹਾਂ ਮੰਗੀ, ਕਿਹਨੇ ਮੰਗੀ, ਇਹ ਸਾਰਾ ਕੁਝ ਸਾਹਮਣੇ ਨਹੀਂ ਆਇਆ ਸੀ। ਉਸ ਤੋਂ ਬਾਅਦ ਪਰਤ ਦਰ ਪਰਤ ਇਹ ਮਾਮਲਾ ਜਿਹੜਾ ਸਮੇਂ ਅਨੁਸਾਰ ਬਦਲਦਾ ਗਿਆ, ਚੱਲਦਾ ਗਿਆ, ਠੱਪ ਹੁੰਦਾ ਗਿਆ। ਜਿਸ ਬੱਚੇ ਨੂੰ ਪਿੰਡ ਦੇ ਵਿੱਚੋਂ ਅਗਵਾ ਕੀਤਾ ਗਿਆ ਸੀ ਤੇ ਕਥਿਤ ਤੌਰ ਤੇ ਰੁਪਈਆਂ ਦੀ ਮੰਗ ਕੀਤੀ ਗਈ ਸੀ, ਉਸ ਬੱਚੇ ਦੇ ਦਾਦਾ ਗੁਰਜੰਟ ਸਿੰਘ ਇੱਕ ਨਾਮਵਰ ਆੜ੍ਹਤੀਏ ਨੇ ਤੇ ਇਸ ਜਿਸ ਬੱਚੇ ਤੇ ਦੋਸ਼ ਲੱਗੇ ਸਨ ਅਤੇ ਜਿਸ ਦਾ ਇਨਕਾਊਂਟਰ ਕੀਤਾ ਗਿਆ ਸੀ, ਉਸ ਦੇ ਪਿਤਾ ਲਖਵਿੰਦਰ ਸਿੰਘ, ਮਾਤਾ ਬਲਜੀਤ ਕੌਰ ਦਾ ਰਿਸ਼ਤਾ ਆਖਦੇ ਨੇ ਕਿ ਗੁਰਜੰਟ ਸਿੰਘ ਹੋਣਾਂ ਨੇ ਕਰਵਾਇਆ ਸੀ ਤੇ ਆਪਸ ਵਿੱਚ ਪਰਿਵਾਰਾਂ ਦੀ ਨੇੜਤਾ ਸੀ। ਹੋਇਆ ਕਿ ਬੱਚਾ ਅਗਵਾ ਹੋਣ ਤੋਂ ਬਾਅਦ ਪੁਲਿਸ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ ਜਸਪ੍ਰੀਤ ਦਾ, ਤੇ ਜਸਪ੍ਰੀਤ ਦੇ ਇਨਕਾਊਂਟਰ ਤੋਂ ਬਾਅਦ ਦੋਨੋਂ ਪਰਿਵਾਰ ਆਪਸ ਵਿੱਚ ਬੋਲਚਾਲ ਪੱਖੋਂ ਠੀਕ ਸਨ ਤੇ ਜਦੋਂ ਜਸਪ੍ਰੀਤ ਦੀ ਲਾਸ਼ ਪਿੰਡ ਵਿੱਚ ਲਿਆਉਣ ਦੀ ਗੱਲ ਚੱਲ ਰਹੀ ਸੀ ਤਾਂ ਗੁਰਜੰਟ ਸਿੰਘ ਨੇ ਉਹਨਾਂ ਦੇ ਘਰ ਜਾ ਕੇ, ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਘਰ ਜਾ ਕੇ ਖੁਦ ਕਿਹਾ ਸੀ ਕਿ ਬੱਚੇ ਦਾ ਸੰਸਕਾਰ ਜਸਪ੍ਰੀਤ ਦਾ ਪਿੰਡ ਵਿੱਚ ਕੀਤਾ ਜਾਵੇ। ਉਸ ਤੋਂ ਬਾਅਦ ਮਾਮਲਾ ਠੱਪ ਹੋ ਗਿਆ ਸੀ, ਪਰੰਤੂ ਸਮਾਂ ਬਦਲਦਾ ਗਿਆ। ਕਰਨੀ ਫੌਜ ਦੇ ਕਰਨਲ ਬਾਠ ਸਮਝੇ ਜਾਂਦੇ, ਕਰਨਲ ਬਾਠ ਆਖੇ ਜਾਂਦੇ ਪਟਿਆਲਾ ਦੇ ਰਹਿਣ ਵਾਲੇ ਉਹਨਾਂ ਪੁਲਿਸ ਵਾਲਿਆਂ ਨਾਲ ਝਗੜ ਪੈਂਦੇ ਨੇ ਇੱਕ ਢਾਬੇ ਦੇ ਉੱਤੇ, ਜਿਨ੍ਹਾਂ ਨੇ ਜਸਪ੍ਰੀਤ ਦਾ ਇਨਕਾਊਂਟਰ ਕੀਤਾ ਹੁੰਦਾ। ਉਸ ਤੋਂ ਬਾਅਦ ਇਹ ਮਾਮਲਾ ਕਰਨਲ ਬਾਠ ਦੀ ਪਤਨੀ ਦੇ ਧਿਆਨ ਵਿੱਚ ਆਉਂਦਾ ਹੈ ਕਿ ਉਹੀ ਪੁਲਿਸ ਵਾਲੇ ਨੇ, ਤੇ ਉਹ ਇਸ ਮਾਮਲੇ ਨੂੰ ਚੁੱਕ ਲੈਂਦੀ ਹੈ ਤੇ ਜਸਪ੍ਰੀਤ ਸਿੰਘ, ਜਿਸ ਬੱਚੇ ਦਾ ਇਨਕਾਊਂਟਰ ਹੋਇਆ ਸੀ, ਉਹਨਾਂ ਦੇ ਪਰਿਵਾਰ ਨਾਲ ਸੰਪਰਕ ਕਰਦੀ ਹੈ, ਉਸ ਪਰਿਵਾਰ ਨੂੰ ਘਰ ਤੋਂ ਉਹਦੇ ਹੱਕ ਵਿੱਚ ਆਵਾਜ਼ ਉਠਾਉਂਦੀ ਹੈ। ਪੁਲਿਸ ਦੇ ਖਿਲਾਫ ਆਵਾਜ਼ ਉਠਾਉਂਦੀ ਹੋਈ ਕਰਨਲ ਬਾਠ ਦੀ ਪਤਨੀ ਉਸ ਪਰਿਵਾਰ ਨੂੰ ਹਾਈ ਕੋਰਟ ਦੇ ਵਿੱਚ ਲੈ ਜਾਂਦੀ ਹੈ ਤੇ ਹਾਈ ਕੋਰਟ ਦੇ ਵਕੀਲ ਨਵਕਿਰਨ ਸਿੰਘ ਰਾਹੀਂ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਜਾਂਦੀ ਹੈ, ਜਿਸ ਦੇ ਵਿੱਚ ਪਰਿਵਾਰ ਵੱਲੋਂ ਲਖਵਿੰਦਰ ਸਿੰਘ ਪਿਤਾ ਤੇ ਮਾਤਾ ਬਲਜੀਤ ਕੌਰ ਵੱਲੋਂ ਇਹ ਕਥਿਤ ਤੌਰ ਤੇ ਦੋਸ਼ ਲਾਏ ਜਾਂਦੇ ਨੇ ਕਿ ਉਹਨਾਂ ਦੇ ਪੁੱਤਰ ਦਾ ਇਨਕਾਊਂਟਰ ਗਲਤ ਕੀਤਾ ਗਿਆ ਹੈ, ਉਸ ਬੱਚੇ ਦਾ ਜੇ ਦੋਸ਼ ਸੀ ਤਾਂ ਉਹਦੀ ਬਣਦੀ ਸਜ਼ਾ ਦਿੱਤੀ ਜਾਣੀ ਸੀ, ਤੇ ਇਹ ਮਾਮਲਾ ਉਦੋਂ ਫਿਰ ਮੁੜ ਤੋਂ ਸੁਰਖੀਆਂ ਵਿੱਚ ਆ ਜਾਂਦਾ ਹੈ। ਹਾਈ ਕੋਰਟ ਦੇ ਵਕੀਲ ਨਵਕਿਰਨ ਸਿੰਘ ਦੇ ਦੱਸਣ ਮੁਤਾਬਕ ਇਸ ਮਾਮਲੇ ਨੂੰ ਲੈ ਕੇ ਦੋਵਾਂ ਧਿਰਾਂ ਹੁਣ ਆਹਮੋ ਸਾਹਮਣੇ ਨੇ। ਜਦੋਂ ਗੁਰਜੰਟ ਸਿੰਘ, ਅਗਵਾ ਹੋਏ ਬੱਚੇ ਦਾ ਦਾਦਾ, ਪਿੰਡ ਦੇ ਗੁਰੂ ਘਰ ਵਿੱਚ ਇਕੱਠ ਕਰਦਾ ਹੈ ਤੇ ਇਕੱਠ ਕਰਕੇ ਇਸ ਸਮੁੱਚੀ ਸਥਿਤੀ ਨੂੰ, ਸਮੁੱਚੀ ਘਟਨਾ ਨੂੰ ਪਿੰਡ ਦੇ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਹੈ ਕਿ ਕਿਵੇਂ ਮਾਸੂਮ ਨੂੰ ਅਗਵਾ ਕਰਨ ਤੋਂ ਬਾਅਦ ਕਿਵੇਂ ਉਸ ਤੋਂ ਤੀਹ ਲੱਖ ਰੁਪਏ ਦੀ ਫਿਰੌਤੀ ਹੈ ਜਿਹੜੀ ਉਹ ਮੰਗੀ ਗਈ ਹੈ। ਹੁਣ ਕੁਝ ਸਵਾਲ ਨੇ ਜਿਹੜੇ ਸਾਹਮਣੇ ਆਉਂਦੇ ਨੇ, ਉਹ ਇਹ ਨੇ ਕਿ ਪਿੰਡ ਦੇ ਲੋਕਾਂ ਦਾ ਜਾਂ ਲਖਵਿੰਦਰ ਸਿੰਘ ਤੇ ਬਲਜੀਤ ਕੌਰ ਹੋਣੀ, ਜਿਹੜੇ ਜਸਪ੍ਰੀਤ ਦੇ ਮਾਤਾ-ਪਿਤਾ ਨੇ, ਉਹਨਾਂ ਦਾ ਕਹਿਣਾ ਹੈ ਕਿ ਜਸਪ੍ਰੀਤ ਨੂੰ ਇਨਕਾਊਂਟਰ ਕਰਨ ਤੋਂ ਪਹਿਲਾਂ ਜਿਹੜੀ ਗੱਲ ਗੁਰਜੰਟ ਸਿੰਘ ਹੋਰਾਂ ਨੇ ਕਹੀ ਸੀ, ਉਸ ਦਾ ਸਮਾਂ ਦੱਸਣ ਵਿੱਚ ਫਰਕ ਹੈ। ਇੱਕ ਪਾਸੇ ਉਹ ਪਿੰਡ ਦੇ ਲੋਕਾਂ ਨੂੰ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਉਹਨਾਂ ਦੇ ਧਿਆਨ ਵਿੱਚ ਇਹ ਮਸਲਾ ਸ਼ਾਮ ਨੂੰ ਛੇ ਵਜੇ ਦੇ ਲਗਭਗ ਆਇਆ, ਪਰੰਤੂ ਜਦੋਂ ਉਦੋਂ ਗੱਲ ਹੁੰਦੀ ਹੈ, ਘਟਨਾ ਵਾਪਰਦੀ ਹੈ ਮਾਰਚ ਦੇ ਵਿੱਚ, ਉਦੋਂ ਉਹ ਕਹਿੰਦੇ ਨੇ ਕਿ ਇਹ ਕਾਫੀ ਸਮਾਂ ਪਹਿਲਾਂ ਉਹਨਾਂ ਦੇ ਧਿਆਨ ਵਿੱਚ ਆ ਗਿਆ ਸੀ। ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਮੁੜ ਤੋਂ ਇਹ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ, ਹੁਣ ਦੋਨੋਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ। ਇੱਕ ਪਾਸੇ ਗੁਰਜੰਟ ਸਿੰਘ, ਜਿਹੜਾ ਕਿ ਬੱਚੇ ਦਾ ਦਾਦਾ ਹੈ, ਜਿਸ ਬੱਚੇ ਨੂੰ ਅਗਵਾ ਕਰ ਲਿਆ ਗਿਆ ਸੀ, ਫਿਰੌਤੀ ਮੰਗੀ ਗਈ ਸੀ, ਕਥਿਤ ਤੌਰ ਤੇ ਆਖਿਆ ਗਿਆ ਸੀ ਕਿ ਪਿੰਡ ਦਾ ਨੌਜਵਾਨ ਜਸਪ੍ਰੀਤ ਸਿੰਘ ਇਹਦੇ ਵਿੱਚ ਸ਼ਾਮਲ ਹੈ ਤੇ ਉਸ ਤੋਂ ਬਾਅਦ ਉਸ ਜਸਪ੍ਰੀਤ ਸਿੰਘ ਦਾ ਪੁਲਿਸ ਵੱਲੋਂ ਇਨਕਾਊਂਟਰ ਕਰ ਦਿੱਤਾ ਗਿਆ ਸੀ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਉਸ ਬੱਚੇ ਨੂੰ ਲੈ ਕੇ ਘਰ ਪੁੱਜੇ ਸਨ, ਬੱਚਾ ਮਾਪਿਆਂ ਨੂੰ ਸੌਂਪਿਆ ਗਿਆ ਸੀ। ਬਹੁਤ ਲੰਮੀ ਚੌੜੀ ਇੱਕ ਤਰ੍ਹਾਂ ਨਾਲ ਦਿਖਾਵੇਬਾਜ਼ੀ ਕੀਤੀ ਗਈ ਸੀ, ਪਰੰਤੂ ਹੁਣ ਮਾਮਲਾ ਹੋਰ ਤਰ੍ਹਾਂ ਦਾ ਹੋਇਆ ਜਦੋਂ ਐਡਵੋਕੇਟ ਨਵਕਿਰਨ ਸਿੰਘ, ਵਕੀਲ ਹਾਈ ਕੋਰਟ ਚੰਡੀਗੜ੍ਹ ਨੇ ਪੰਜਾਬ ਪੁਲਿਸ ਨੂੰ ਨੋਟਿਸ ਕੀਤਾ ਹੈ, ਪੰਜਾਬ ਪੁਲਿਸ ਨੂੰ ਤਲਬ ਕੀਤਾ ਹੈ, ਹਾਈ ਕੋਰਟ ਦੇ ਵਿੱਚ ਇਸ ਇਨਕਾਊਂਟਰ ਤੇ ਸਵਾਲ ਚੁੱਕੇ ਨੇ। ਬੱਚੇ ਦੇ ਮਾਤਾ-ਪਿਤਾ ਹਰ ਰੋਜ਼ ਕਿਸੇ ਨਾ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆ ਕੇ ਹਰ ਰੋਜ਼ ਇਸ ਮਸਲੇ ਨੂੰ ਉਛਾਲਣ ਦਾ ਯਤਨ ਕਰਦੇ ਨੇ। ਕਰਨਲ ਬਾਠ ਦੀ ਪਤਨੀ ਵੱਲੋਂ ਉਹਨਾਂ ਨੂੰ ਲਗਾਤਾਰ ਸਪੋਰਟ ਕੀਤੀ ਜਾ ਰਹੀ ਹੈ ਤੇ ਦੋਵੇਂ ਧਿਰਾਂ ਇਸ ਵੇਲੇ ਬਿਲਕੁਲ ਆਹਮੋ ਸਾਹਮਣੇ ਨੇ। ਜਦੋਂ ਅਗਵਾ ਹੋਏ ਬੱਚੇ ਦਾ ਦਾਦਾ ਗੁਰਜੰਟ ਸਿੰਘ ਆੜ੍ਹਤੀ ਪਿੰਡ ਦੇ ਗੁਰੂ ਘਰ ਵਿੱਚ ਇਕੱਠ ਹੋ ਕੇ ਆਪਣਾ ਪੱਖ ਪੇਸ਼ ਕਰਨ ਦਾ ਯਤਨ ਕੀਤਾ ਹੈ ਤੇ ਦੋ ਧਿਰਾਂ ਵਿੱਚ ਪਿੰਡ ਦਾ ਵੰਡਿਆ ਜਾਣਾ ਕੁਦਰਤੀ ਹੈ। ਹੁਣ ਜਦੋਂ ਗੁਰਜੰਟ ਸਿੰਘ ਦੇ ਵਿਰੋਧ ਵਿੱਚ ਜਸਪ੍ਰੀਤ ਸਿੰਘ ਦਾ ਪਰਿਵਾਰ ਇੱਕ ਨਿੱਜੀ ਇਲਜ਼ਾਮਬਾਜ਼ੀ ਤੇ ਆ ਜਾਂਦਾ ਹੈ ਕਿ ਜਿੰਨੀ ਜ਼ਮੀਨ ਜਾਇਦਾਦ ਕਿਸ ਤਰੀਕੇ ਨਾਲ ਗੁਰਜੰਟ ਸਿੰਘ ਉਹਨਾਂ ਨੇ ਬਣਾਈ ਹੈ, ਪਿੰਡ ਦੇ ਲੋਕਾਂ ਤੋਂ ਕਿਸ ਤਰ੍ਹਾਂ ਜ਼ਮੀਨ ਖਰੀਦੀ ਹੈ, ਕਥਿਤ ਤੌਰ ਤੇ ਇਹ ਇਲਜ਼ਾਮ ਵੀ ਲਾਏ ਜਾ ਰਹੇ ਨੇ। ਤੇ ਹੁਣ ਜਸਪ੍ਰੀਤ ਸਿੰਘ ਦੇ ਇਨਕਾਊਂਟਰ ਦਾ ਮਾਮਲਾ, ਕਿਉਂਕਿ ਅਗਵਾ ਹੋਇਆ ਬੱਚਾ ਉਹਨਾਂ ਦੇ ਮਾਪਿਆਂ ਨੂੰ ਮਿਲ ਚੁੱਕਾ ਹੈ, ਉਹਦੇ ਦਾਦੇ ਨੂੰ ਮਿਲ ਚੁੱਕਾ ਹੈ ਤੇ ਗੁਰਜੰਟ ਸਿੰਘ ਵੱਲੋਂ ਆਪਣੀ ਸਫਾਈ ਵਿੱਚ ਬਹੁਤ ਕੁਝ ਕਹਿਣ ਦਾ ਯਤਨ ਕੀਤਾ ਜਾ ਰਿਹਾ ਹੈ। ਹੁਣ ਜਿਹੜੇ ਸਵਾਲ ਉੱਭਰ ਕੇ ਸਾਹਮਣੇ ਆ ਰਹੇ ਨੇ, ਉਹ ਸਵਾਲ ਇਹ ਨੇ ਕਿ ਇੱਕ ਪਾਸੇ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਨੂੰ ਨੋਟਿਸ ਕਰ ਦਿੱਤਾ ਗਿਆ ਹੈ, ਤਲਬ ਕੀਤਾ ਗਿਆ ਹੈ ਪੰਜਾਬ ਪੁਲਿਸ ਨੂੰ, ਦੂਸਰੇ ਪਾਸੇ ਜਸਪ੍ਰੀਤ ਸਿੰਘ ਦੇ ਮਾਤਾ-ਪਿਤਾ ਇਹ ਗੱਲਾਂ ਕਰਦੇ ਨੇ, ਬਹੁਤ ਭਾਵੁਕਤਾ ਦੇ ਵਿੱਚ ਆ ਕੇ ਕਹਿੰਦੇ ਨੇ ਕਿ ਜੇ ਉਹਨਾਂ ਦੇ ਬੱਚੇ ਦਾ ਕਸੂਰ ਸੀ, ਜੋ ਬਣਦੀ ਸਜ਼ਾ ਸੀ ਉਹਨੂੰ ਮਿਲਣੀ ਚਾਹੀਦੀ ਸੀ, ਪਰੰਤੂ ਉਹਦਾ ਇਨਕਾਊਂਟਰ ਕੀਤਾ ਗਿਆ ਜਿਹੜਾ ਉਹ ਬਹੁਤ ਗਲਤ ਕੀਤਾ ਗਿਆ ਹੈ।
ਬਾਰ-ਬਾਰ ਸਵਾਲ ਨੇ ਜਿਹੜੇ ਉਸ ਸਿਸਟਮ ਦੇ ਉੱਤੇ ਚੁੱਕੇ ਜਾ ਰਹੇ ਨੇ। ਹੁਣ ਦੋਨੋਂ ਧਿਰਾਂ ਨੇ ਜਿਹੜੀਆਂ ਬਿਲਕੁਲ ਆਹਮੋ ਸਾਹਮਣੇ ਹੋ ਚੁੱਕੀਆਂ ਨੇ। ਇੱਕ ਪਾਸੇ ਗੁਰਜੰਟ ਸਿੰਘ ਅਗਵਾ ਹੋਏ ਬੱਚੇ ਦਾ ਦਾਦਾ ਹੈ, ਪੂਰਾ ਪਰਿਵਾਰ ਹੈ, ਇੱਕ ਪਾਸੇ ਜਸਪ੍ਰੀਤ ਸਿੰਘ ਦੇ ਪਿਤਾ ਲਖਵਿੰਦਰ ਸਿੰਘ, ਮਾਤਾ ਬਲਜੀਤ ਕੌਰ ਹਨ। ਦੋਨੋਂ ਧਿਰਾਂ ਵੱਲੋਂ ਇਲਜ਼ਾਮਬਾਜ਼ੀ ਦਾ ਦੌਰ ਸਿਖਰਾਂ ਤੇ, ਕਾਨੂੰਨੀ ਕਾਰਵਾਈ ਦਾ ਇੱਕ ਦੂਜੇ ਨੂੰ ਸਾਹਮਣਾ ਕਰਨ ਲਈ ਦੋਵੇਂ ਧਿਰਾਂ ਤਿਆਰ ਹੋਈਆਂ ਨੇ ਤੇ ਪਿੰਡ ਦੇ ਲੋਕਾਂ ਨੂੰ ਸਪਸ਼ਟੀਕਰਨ ਦਿੱਤੇ ਜਾਏ ਨੇ ਜਾ ਰਹੇ ਨੇ। ਤੇ ਇਸ ਮਸਲੇ ਦੀ ਅਸਲ ਸੱਚਾਈ ਹੈ ਜਿਹੜੀ, ਉਹ ਆਉਣ ਵਾਲੇ ਦਿਨਾਂ ਵਿੱਚ ਕੋਰਟ ਰਾਹੀਂ ਜਾਂ ਨਿਰਪੱਖ ਜਾਂਚ ਜਿੱਥੇ ਵੀ ਹੁੰਦੀ ਹੈ, ਜਿਸ ਤਰ੍ਹਾਂ ਮਾਪਿਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਾਈ ਕੋਰਟ ਰਾਹੀਂ ਕਿ ਉਹਨਾਂ ਦੀ ਜਾਂਚ ਹੈ ਜਿਹੜੀ ਉਹ ਸੀਬੀਆਈ ਨੂੰ ਸੌਂਪੀ ਜਾਵੇ, ਬੱਚੇ ਦੇ ਐਨਕਾਊਂਟਰ ਦੀ ਜਾਂਚ। ਇਹ ਮਸਲਾ ਪੰਜਾਬ ਦੇ ਸਾਰੇ ਚੈਨਲਾਂ ਤੇ ਪੰਜਾਬ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੱਖ-ਵੱਖ ਪੰਜਾਬ ਦੇ ਵਿਦਵਾਨਾਂ ਵੱਲੋਂ ਵੀ ਆਪਣੇ ਆਪਣੇ ਢੰਗ ਨਾਲ ਚੁੱਕਿਆ ਜਾ ਰਿਹਾ ਹੈ। ਕੀ ਬਣੇਗਾ ਆਉਣ ਵਾਲੇ ਸਮੇਂ ਵਿੱਚ, ਇਹ ਤੁਹਾਡੇ ਨਾਲ ਜ਼ਰੂਰ ਆਉਣ ਵਾਲੇ ਦਿਨਾਂ ਵਿੱਚ ਸਾਂਝਾ ਕੀਤਾ ਜਾਵੇਗਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।